nimma loharka ਦੇ ਜਾਣ ਤੋਂ ਬਾਅਦ ਕਾਫੀ ਜਿਹੜੀ ਦੁੱਖ ਦੀ ਖਬਰ ਆ, ਹਰ ਕੋਈ ਜਿਹੜਾ ਉਹਨਾਂ ਨੂੰ ਚਾਹਣ ਵਾਲਾ ਵਾ, ਉਹਨਾਂ ਨੂੰ ਮਿਲਣ ਵਾਸਤੇ, ਉਹਨਾਂ ਦੇ ਪਰਿਵਾਰ ਨੂੰ ਮਿਲਣ ਵਾਸਤੇ ਹਰ ਕੋਈ ਪਹੁੰਚ ਰਿਹਾ ਵਾ।
ਮੇਰੀ ਜਿਹੜੀ ਪਹਿਲੀ ਭੇਂਟ ਹੋਈ ਸੀ, ਉਹ ਹੋਈ ਸੀ ਦਰਬਾਰ ਸਾਹਿਬ। ਉੱਥੇ ਇਹ ਜੋੜਿਆਂ ਦੀ ਸੇਵਾ ਕਰਦੇ ਪਏ ਸੀ ਅਤੇ ਸੇਵਾ ਕਰਦਿਆਂ ਕਰਦਿਆਂ ਉਹਨਾਂ ਨੇ ਮੈਨੂੰ ਪੁੱਛਿਆ, ਭਾਈ ਤੁਹਾਡੀ ਵੀਡੀਓ ਚੱਲਦੀ ਹੈ? ਮੈਂ ਕਿਹਾ ਹਾਂਜੀ। ਉਹ ਫਿਰ ਇੱਥੋਂ ਪਤਾ ਲੱਗਾ ਕਿ nimma loharka ਜਿਹੜੇ ਗੀਤ ਲਿਖਦੇ ਨੇ, ਅਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਇਹਦਾ ਨੰਬਰ ਲਿਆ। ਅਤੇ ਉਹ ਤੋਂ ਬਾਅਦ 'ਚ ਮੇਰਾ ਇੱਦਾਂ ਗੱਲਬਾਤ ਚੱਲਦੀ ਸੀਗੀ ਅਤੇ ਬੜੀ ਵਾਰ ਉਹਨਾਂ ਨਾਲ ਜਦੋਂ ਮੇਲ ਮਿਲਾਪ ਹੁੰਦਾ ਸੀਗਾ ਅਤੇ ਉਹਨਾਂ ਇੰਨਾ ਸਹਿਜ ਅਤੇ ਇੰਨੇ ਮਿਲਾਪੜੇ ਸੀਗੇ ਵੀ ਐਂ ਲੱਗਦਾ ਸੀ ਜਿਵੇਂ ਆਪਣੇ ਘਰ ਦਾ ਮੈਂਬਰ ਹੋਵੇ। ਜਦੋਂ ਮੈਂ ਸੁਣਿਆ ਥੋੜ੍ਹੇ ਦਿਨ ਪਹਿਲਾਂ ਕਿ ਉਹਨਾਂ ਦੀ ਡੈਥ ਹੋ ਗਈ, ਬੜਾ ਇੱਕ ਜਿੱਦਾਂ ਇੱਦਾਂ ਕਿ ਜਿੱਦਾਂ ਕੋਈ ਘਰ ਦਾ ਮੈਂਬਰ ਚਲੇ ਗਿਆ ਹੁੰਦਾ। ਗੁਰੂ ਰਾਮਦਾਸ ਤੋਂ ਮੈਨੂੰ ਆਪਣੇ ਗੁਰੂ ਘਰ ਦੇ ਵਿੱਚ ਹੀ ਮੈਨੂੰ ਮਿਲਾਇਆ ਸੀ ਅਤੇ ਮੇਰਾ ਵੀ ਫਰਜ਼ ਆ ਕਿ ਜਿਹੜੀ ਉਹ ਸੇਵਾਵਾਂ ਅਧੂਰੀਆਂ ਛੱਡ ਕੇ ਚਲੇ ਗਏ, ਉਹਨੂੰ ਮੈਂ ਪੂਰੀਆਂ ਕਰਾਂ। ਜੇ ਅਸੀਂ ਉਹਨਾਂ ਬੱਚਿਆਂ ਦੇ ਸਿਰ 'ਤੇ ਹੱਥ ਰੱਖ ਕੇ, ਜਿਸ ਤਰ੍ਹਾਂ ਇੱਕ ਛੋਟੀ ਬੇਟੀ ਆ, ਛੋਟਾ ਬੇਟਾ, ਉਹਦੀ ਪੜ੍ਹਾਈ ਜਿਹੜੀ ਆ, ਇਹ ਗੁਰੂ ਸਾਹਿਬ ਜੇ ਇਹ ਸੇਵਾ ਮੇਰੀ ਝੋਲੀ 'ਚ ਪਾ ਦੇਣਗੇ ਅਤੇ ਮੈਂ ਇਹਨਾਂ ਦੀ ਜਿਹੜੀ ਉਹ ਨਿਰੰਤਰ ਜਿਹੜੀ ਉਹ ਪੜ੍ਹਾਈ ਕਰਾਵਾਂਗਾ। ਅਤੇ ਹੁਣ ਵੀ ਮੈਨੂੰ ਲੱਗਦਾ ਕਿ ਆਹ ਜਿਹੜੀ ਮੈਂ ਅੱਜ ਸੇਵਾ ਚੁੱਕੀ ਆ, ਇਹ ਇਹਨਾਂ ਲੋਕੀ ਥਾਪੜਾ ਹੀ ਦੇਣਗੇ ਕਿ ਇਹ ਜਿਹੜੀ ਸੇਵਾ ਇਹ ਵੱਖਰੀ ਹੈ, ਅਲੱਗ ਹੈ। ਪੈਸੇ ਦਿੱਤਿਆਂ ਜਾਂ ਹੋਰ ਕੋਈ ਐਸਾ ਖਰਚਾ ਕੀਤਿਆਂ ਉਹਦਾ ਕੋਈ ਫਾਇਦਾ ਨਹੀਂ। ਜੇ ਬੱਚਿਆਂ ਨੂੰ ਆਪਾਂ ਐਜੂਕੇਸ਼ਨ ਦੀ ਇੱਕ ਦੇ ਦਾਂਗੇ, ਦਾਨ ਦੇ ਦਾਂਗੇ, ਇਹ ਬੱਚਿਆਂ ਨੂੰ ਹੋਏਗਾ ਕਿ ਅਸੀਂ ਅੱਜ ਕਿਸੇ ਦੀ ਸਪੋਰਟ ਨਾਲ ਜਾਂ ਕਿਸੇ ਦੀ ਹੈਲਪ ਨਾਲ ਪਹੁੰਚੇ। ਇਹ ਬੱਚੇ ਵੀ ਕੱਲ੍ਹ ਨੂੰ ਕਿਸੇ ਮੁਕਾਮ 'ਤੇ ਜਾ ਕੇ ਕਿਸੇ ਦੀ ਸੇਵਾ ਕਰਨ ਦੇ ਲਾਇਕ ਬਣਨਗੇ।
ਕਿ ਜੋ ਅਸੀਂ ਪਰਿਵਾਰ ਨਾਲ ਗੱਲ ਕੀਤੀ ਤੇ ਪਰਿਵਾਰ ਦਾ ਇਹੋ ਕਹਿਣਾ ਸੀ ਵੀ ਪਾਪਾ ਕਹਿੰਦੇ ਹੁੰਦੇ ਸੀ ਵੀ ਇਹ ਧੀਏ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਾ ਵਾ। ਹੁਣ ਬੇਟੀ ਦਾ ਕੀ ਕਹਿਣਾ ਵੀ ਵੱਡੇ ਹੋ ਕੇ ਕੀ ਬਣਨਾ ਵਾ, ਕੀ ਕਿੰਨੇ ਤੱਕ ਪੜ੍ਹਾਈ ਕਰਨੀ ਹੈ?
ਬੱਚੀ ਦਾ ਜੋ ਵੀ ਸੁਪਨਾ ਹੋਏਗਾ, ਚਾਹੇ ਕੋਈ ਵੀ ਹੈ, ਚਾਹੇ ਮਹਿੰਗਾ ਕੋਰਸ ਵੀ ਹੈ, ਅਸੀਂ ਉਹ ਕਰਵਾਵਾਂਗੇ।
ਜੋ ਉਹਦੇ ਮਨ ਵਿੱਚ ਸੀ ਨਾ, ਉਹ ਚਲੋ ਜੀ ਭਾਜੀ ਹੋਰਾਂ ਜ਼ਿੰਮੇਵਾਰੀ ਚੁੱਕੀ ਆ, ਉਹ ਪੂਰੀ ਹੋ ਜੂਗੀ। ਪੂਰੀ ਭਾਜੀ ਹੋਰਾਂ ਕਰ ਦੇਣੀ। ਗਾੜੀ ਬੱਚੇ ਦੀ ਕੁਐਸ ਹੋਣੀ ਚਾਹੀਦੀ ਵੀ ਮੈਂ ਕਿੱਥੋਂ ਤੱਕ ਪੜ੍ਹਨਾ, ਮੈਂ ਕੀ ਕਰਨਾ।
ਵੀ ਲੱਗਦਾ ਕਿਤੇ ਜਿਵੇਂ ਦਲਜੀਤ ਨੇ ਜ਼ਿੰਮੇਵਾਰੀ ਚੁੱਕੀ ਆ, ਕਿਤੇ ਨਾ ਕਿਤੇ ਜਿਹੜਾ ਪੜ੍ਹਾਈ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਘੱਟ ਜੂਗੀ ਕਿਤੇ ਬੱਚਿਆਂ ਦੀ।
ਹੁਣ ਘਟੂਗੀ ਜੀ। ਉਸ ਤਰ੍ਹਾਂ ਤੇ ਵੈਸੇ ਜੀ ਸਾਰਾ ਖਰਚਾ ਪਾਣੀ ਉਹ ਕਰਦੇ, ਉਹਨਾਂ ਪੜ੍ਹਾਉਣਾ, ਉਹਨਾਂ ਸੈੱਟ ਕਰਨਾ ਸੀ। ਤਾਂ ਹੁਣ ਮਦਦ ਦੇ ਨਾਲ ਵੀ ਬੱਚੇ ਪੜ੍ਹ ਜਾਣਗੇ ਜੀ, ਉਹਨਾਂ ਨੂੰ ਮਦਦ ਮਿਲ ਗਈ ਆ। ਤੇ ਤਦੇ ਮੈਂ ਭਾਜੀ ਹੋਰਾਂ ਨੂੰ ਹੁਣ ਕਿਹਾ ਵੀ ਭਾਜੀ ਸਾਡੇ ਨਾਲ ਵੀ ਤੁਸੀਂ ਉਸ ਤਰ੍ਹਾਂ ਹੀ ਸਹਿਯੋਗ ਰੱਖਣਾ ਤੇ ਆਪਣਾ ਸਾਨੂੰ ਨੰਬਰ ਦੇ ਦਿਓ ਤੇ ਸਾਨੂੰ ਕੋਈ ਦਿੱਕਤ ਆਊ ਤਾਂ ਅਸੀਂ ਤੁਹਾਨੂੰ ਫੋਨ ਕਰ ਲਾਂਗੇ, ਉਹ ਕਰਦਾ ਹੁੰਦਾ ਜੀ।
ਅਸੀਂ ਤੁਹਾਡੇ ਨਾਲ ਆ ਜੀ।
ਮਨ ਨਹੀਂ ਭਰਦਾ, ਤੁਸੀਂ ਦੇਖਿਆ ਮਨ ਭਰ ਆਇਆ ਕਿਉਂਕਿ ਵੱਡੇ ਭਰਾ ਨੇ ਛੋਟੇ ਭਰਾ ਦਾ ਕਿਉਂਕਿ ਬੜਾ ਹੌਸਲਾ ਬੜਾ ਸੀ।
ਮੈਂ ਕਹਿੰਦਾ ਜਿੰਨੇ ਵੀ ਆਪਣੇ ਵੀਰ ਨੇ, ਚਾਹੇ ਉਹ ਫਿਲਮ ਇੰਡਸਟਰੀ ਨਾਲ, ਚਾਹੇ ਉਹ ਸਿੰਗਰ ਨੇ, ਉਹ ਵੀਰ ਇਸ ਵੇਲੇ ਇਹਦੇ ਨਾਲ ਪਰਿਵਾਰ ਦੇ ਆ ਕੇ ਹੌਸਲਾ ਜ਼ਰੂਰ ਹੌਸਲਾ ਦੇਣ ਅਤੇ ਨਾਲ ਇੱਥੇ ਖੜ੍ਹੇ ਹੋਣ।
ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਪਿੰਡ ਲੁਹਾਰਕਾ ਵਿੱਚ ਪਹੁੰਚੇ ਹਾਂ, ਨਿੰਮਾ ਲੋਹਾਰਕੇ ਦਾ ਜੱਦੀ ਪਿੰਡ ਆ ਅਤੇ ਉਸ ਘਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਨਿੰਮਾ ਲੋਹਾਰਕੇ ਦੇ ਜਾਣ ਤੋਂ ਬਾਅਦ ਕਾਫੀ ਜਿਹੜੀ ਦੁੱਖ ਦੀ ਖਬਰ ਆ, ਹਰ ਕੋਈ ਜਿਹੜਾ ਉਹਨਾਂ ਨੂੰ ਚਾਹਣ ਵਾਲਾ ਵਾ, ਉਹਨਾਂ ਨੂੰ ਮਿਲਣ ਵਾਸਤੇ, ਉਹਨਾਂ ਦੇ ਪਰਿਵਾਰ ਨੂੰ ਮਿਲਣ ਵਾਸਤੇ ਹਰ ਕੋਈ ਪਹੁੰਚ ਰਿਹਾ ਵਾ। ਸਰਦਾਰ ਦਲਜੀਤ ਸਿੰਘ ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ ਵਿੱਚ, ਅਕਸਰ ਇਹ ਸਮਾਜ ਦੇ ਕੰਮ ਕਰਦੇ ਨੇ, ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ। ਅੱਜ ਵੀ ਨਿੰਮਾ ਲੋਹਾਰਕਾ ਦੇ ਘਰੇ ਆਏ ਨੇ। ਤੁਸੀਂ ਦੇਖ ਸਕਦੇ ਹੋ ਪਰਿਵਾਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅਤੇ ਪਰਿਵਾਰ ਦੇ ਨਾਲ ਮਿਲਣ ਵਾਸਤੇ, ਦੁੱਖ ਸਾਂਝਾ ਕਰਨ ਵਾਸਤੇ ਆਏ ਨੇ, ਕਿਉਂਕਿ ਬੜਾ ਵੱਡਾ ਜਿਹੜਾ ਘਾਟਾ ਪਿਆ ਵਾ ਇੰਡਸਟਰੀ ਨੂੰ ਤੇ ਖਾਸ ਕਰਕੇ ਆਮ ਲੋਕਾਂ ਨੂੰ, ਜਿਨ੍ਹਾਂ ਦੇ ਦਿਲਾਂ ਵਿੱਚ ਰਾਜ ਕਰਦਾ nimma loharka ਹਮੇਸ਼ਾ ਰਾਜ ਵੀ ਕਰਦਾ ਰਹੇਗਾ, ਕਿਉਂਕਿ ਬਹੁਤ ਵਧੀਆ ਇਨਸਾਨ ਸੀ। ਸਰਦਾਰ ਦਲਜੀਤ ਸਿੰਘ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਦਲਜੀਤ ਸਿੰਘ ਜੀ, ਪਰਿਵਾਰ ਚ ਆਏ ਹੋ ਨਿੰਮਾ ਲੋਹਾਰਕੇ ਦੇ, ਕਿਸ ਤਰ੍ਹਾਂ ਦਾ ਤੁਹਾਡਾ ਪਿਆਰ ਸੀ ਨਿੰਮਾ ਜੀ ਨਾਲ? ਇੱਥੇ ਆ ਕੇ ਕੀ ਦੁੱਖ ਸਾਂਝਾ ਕੀਤਾ ਤੇ ਪਰਿਵਾਰ ਦੇ ਕੀ ਹਾਲਾਤ ਨੇ?
ਸਭ ਤੋਂ ਪਹਿਲਾਂ ਜੀ punjabi lok channel ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਅੱਜ ਇੱਥੇ ਪਹੁੰਚੇ ਨੇ ਔਰ ਇਹਨਾਂ ਦੇ ਦਰਦ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰ ਰਹੇ ਨੇ। ਸੋ ਮੇਰੀ ਜਿਹੜੀ ਪਹਿਲੀ ਭੇਂਟ ਹੋਈ ਸੀ, ਉਹ ਹੋਈ ਸੀ ਦਰਬਾਰ ਸਾਹਿਬ। ਉੱਥੇ ਇਹ ਜੋੜਿਆਂ ਦੀ ਸੇਵਾ ਕਰਦੇ ਪਏ ਸੀ ਅਤੇ ਸੇਵਾ ਕਰਦਿਆਂ ਕਰਦਿਆਂ ਉਹਨਾਂ ਨੇ ਮੈਨੂੰ ਪੁੱਛਿਆ, ਭਾਈ ਤੁਹਾਡੀ ਵੀਡੀਓ ਚੱਲਦੀ ਹੈ? ਮੈਂ ਕਿਹਾ ਹਾਂਜੀ। ਉਹ ਫਿਰ ਇੱਥੋਂ ਪਤਾ ਲੱਗਾ ਕਿ nimma loharka ਜਿਹੜੇ ਗੀਤ ਲਿਖਦੇ ਨੇ, ਅਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਇਹਨਾਂ ਦਾ ਨੰਬਰ ਲਿਆ ਅਤੇ ਉਹ ਤੋਂ ਬਾਅਦ 'ਚ ਮੇਰਾ ਇੱਦਾਂ ਗੱਲਬਾਤ ਚੱਲਦੀ ਸੀਗੀ ਅਤੇ ਬੜੀ ਵਾਰ ਉਹਨਾਂ ਨਾਲ ਜਦੋਂ ਮੇਲ ਮਿਲਾਪ ਹੁੰਦਾ ਸੀਗਾ ਅਤੇ ਉਹਨਾਂ ਇੰਨਾ ਸਹਿਜ ਅਤੇ ਇੰਨੇ ਮਿਲਾਪੜੇ ਸੀਗੇ ਵੀ ਐਂ ਲੱਗਦਾ ਸੀ ਜਿਵੇਂ ਆਪਣੇ ਘਰ ਦਾ ਮੈਂਬਰ ਹੁੰਦੇ ਆ।
ਅੱਛਾ ਜੀ।
ਅਤੇ ਜਦੋਂ ਮੈਂ ਸੁਣਿਆ ਥੋੜ੍ਹੇ ਦਿਨ ਪਹਿਲਾਂ ਕਿ ਉਹਨਾਂ ਦੀ ਡੈਥ ਹੋ ਗਈ, ਬੜਾ ਇੱਕ ਜਿੱਦਾਂ ਇੱਦਾਂ ਕਿ ਜਿੱਦਾਂ ਕੋਈ ਘਰ ਦਾ ਮੈਂਬਰ ਚਲੇ ਗਿਆ ਹੁੰਦਾ। ਅਤੇ ਮੈਂ ਉੱਥੋਂ ਆਉਣਾ ਚਾਹੁੰਦਾ ਸੀ, ਡਿਊਟੀ ਦਾ ਰੁਝੇਵਾਂ ਹੋਣ ਕਰਕੇ ਨਹੀਂ ਆ ਸਕਿਆ, ਲੇਕਿਨ ਅੱਜ ਥੋੜ੍ਹਾ ਜਿਹਾ ਟਾਈਮ ਵਿੱਚੋਂ ਮਿਲਿਆ ਸੀਗਾ ਅਤੇ ਮੈਂ ਇੱਥੇ ਆਇਆ। ਅਤੇ ਮੈਂ ਇੱਥੇ ਆ ਕੇ ਇੱਕੋ ਹੀ ਇੱਕ ਇਹੋ ਹੀ ਸੇਵਾ ਕਿ ਜੇ ਪਰਮਾਤਮਾ ਗੁਰੂ ਰਾਮਦਾਸ ਤੂੰ ਮੈਨੂੰ ਆਪਣੇ ਗੁਰੂ ਘਰ ਦੇ ਵਿੱਚ ਹੀ ਮੈਨੂੰ ਮਿਲਾਇਆ ਸੀ, ਅਤੇ ਮੇਰਾ ਵੀ ਫਰਜ਼ ਆ ਕਿ ਜਿਹੜੀ ਉਹ ਸੇਵਾਵਾਂ ਅਧੂਰੀਆਂ ਛੱਡ ਕੇ ਚਲੇ ਗਏ, ਉਹਨੂੰ ਮੈਂ ਪੂਰੀਆਂ ਕਰਾਂ।
ਬਿਲਕੁਲ।
ਅਤੇ ਸੋ ਅੱਜ ਅਸੀਂ ਉਹਨਾਂ ਬੱਚਿਆਂ ਦੇ ਸਿਰ 'ਤੇ ਹੱਥ ਰੱਖ ਕੇ, ਜਿਸ ਤਰ੍ਹਾਂ ਇੱਕ ਛੋਟੀ ਬੇਟੀ ਆ, ਛੋਟਾ ਬੇਟਾ, ਉਹਦੀ ਪੜ੍ਹਾਈ ਜਿਹੜੀ ਆ, ਇਹ ਗੁਰੂ ਸਾਹਿਬ ਜੇ ਇਹ ਸੇਵਾ ਮੇਰੀ ਝੋਲੀ 'ਚ ਪਾ ਦੇਣਗੇ ਅਤੇ ਮੈਂ ਇਹਨਾਂ ਦੀ ਜਿਹੜੀ ਉਹ ਨਿਰੰਤਰ ਜਿਹੜੀ ਉਹ ਪੜ੍ਹਾਈ ਕਰਾਵਾਂਗਾ।
ਅਸੀਂ ਦੇਖਿਆ ਜਿਵੇਂ nimma loharka ਜੀ ਇਕੱਲੇ ਘਰ 'ਚ ਕਮਾਉਣ ਵਾਲੇ ਸੀ, ਘਰ 'ਚ ਬੱਚੇ ਛੋਟੇ ਸੀ, ਪੜ੍ਹਾਈ ਕਰਦੇ ਸੀ, ਜ਼ਿੰਮੇਵਾਰੀ ਬੜੀ ਸੀ ਪਰਿਵਾਰ ਦੇ ਉੱਤੇ ਉਹਨਾਂ ਦੀ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਸੀ। ਪਰ ਤੁਹਾਡੇ ਕਿਸ ਤਰ੍ਹਾਂ ਜ਼ਿਹਨ 'ਚ ਆਇਆ ਵੀ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਿਆ ਜਾਵੇ? ਇਹ ਤੁਹਾਡੇ ਮਨ 'ਚ ਕਿਸ ਤਰ੍ਹਾਂ?
ਇਹ ਮੈਂ ਜਦੋਂ ਸੁਣਿਆ, ਮੈਨੂੰ ਬੜਾ ਝਟਕਾ ਲੱਗਿਆ ਅਤੇ ਮੈਂ ਕਾਫੀ ਸੂਝਵਾਨ ਬੰਦਿਆਂ ਨਾਲ ਗੱਲਬਾਤ ਕੀਤੀ ਵੀ ਆਪਾਂ ਕੀ ਕੰਮ ਕਰੀਏ। ਪਹਿਲਾਂ ਹੀ ਸੋਚਿਆ ਕਿ ਇਹਨਾਂ ਨੂੰ ਥੋੜ੍ਹੇ ਪੈਸੇ ਦੇ ਦਿੰਦੇ ਹਾਂ। ਫਿਰ ਅਸੀਂ ਸੋਚਦੇ ਸੀ ਕਿ ਪੈਸੇ ਤਾਂ ਖਤਮ ਹੋ ਜਾਣੇ ਆ, ਪੈਸੇ ਤਾਂ ਅੱਜ ਨਹੀਂ ਤਾਂ ਕੱਲ੍ਹ ਨਹੀਂ, ਹੋਰ 5-6 ਮਹੀਨੇ ਤੱਕ ਖਤਮ ਹੋ ਜਾਣੇ, ਪਰ ਅਸੀਂ ਕੋਈ ਇਹੋ ਜਿਹੀ ਸੇਵਾ ਕਰੀਏ ਜਿਹੜੀ ਸਾਰੀ ਉਮਰ ਜਿਹੜੀ ਆ ਉਹਨਾਂ ਨੂੰ ਕਿਸੇ ਕੰਮ ਆਵੇ ਅਤੇ ਬੱਚੇ ਆਪਣੇ ਪੈਰਾਂ ਸਿਰ ਖੜ੍ਹੇ ਹੋਣ।
ਬਿਲਕੁਲ।
ਸੋ ਉਹ ਜਿਹੜੇ ਸੂਝਵਾਨ ਇਨਸਾਨ ਨੇ, ਮੈਂ ਹਮੇਸ਼ਾ ਜਦੋਂ ਵੀ ਕੋਈ ਸੇਵਾ, ਚਾਹੇ ਕੋਈ ਵਿਆਹ ਦੀ ਸੇਵਾ ਹੁੰਦੀ, ਚਾਹੇ ਕਿਸੇ ਨੂੰ ਨਸ਼ੇ 'ਚੋਂ ਕੱਢਣ ਦੀ ਸੇਵਾ ਹੁੰਦੀ ਹੈ, ਚਾਹੇ ਕਿਸੇ ਨੂੰ ਰੇਹੜੀ ਲੈ ਕੇ ਦੇਣ ਦੀ, ਚਾਹੇ ਆਪਣੇ ਕੋਈ ਵੀਲ ਚੇਅਰ ਲੈ ਕੇ ਦੇਣ ਦੀ ਹੁੰਦੀ ਹੈ, ਜਾਂ ਕਿਸੇ ਦਾ ਬੱਚੀ ਦਾ ਆਨੰਦ ਕਾਰਜ ਆ, ਉਹਦੇ ਵਿੱਚ ਮੇਰੀ ਇਹੋ ਕੋਸ਼ਿਸ਼ ਕਿ ਮੈਂ ਹਮੇਸ਼ਾ ਹੀ ਲੋਕਾਂ ਨਾਲ ਸਲਾਹ ਕਰਕੇ, ਉਹਨਾਂ ਭੱਦੇ ਪੁਰਸ਼ਾਂ ਨਾਲ, ਜਿਹੜੇ ਭੱਦੇ ਪੁਰਸ਼ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਅਸੀਂ ਸਲਾਹ ਕਰਕੇ ਚੱਲਦੇ ਹਾਂ। ਅਤੇ ਹਮੇਸ਼ਾ ਦੇਖਿਓ ਕਿ ਮੇਰਾ ਟੀਮ ਵਰਕ ਆ, ਮੈਂ ਇੱਕ ਮੈਸੇਜ ਲੋਕਾਂ ਦਾ ਜਿਹੜਾ ਲੋਕਾਂ ਤੱਕ ਪਹੁੰਚਾਉਂਦਾ। ਬਾਕੀ ਜਿਹੜਾ ਟੀਮ ਵਰਕ ਹੈ, ਦਾਨੀ ਸੱਜਣ ਕਰਦੇ ਆ ਕਿ ਦਾਨੀ ਸੱਜਣ ਮੇਰੀ ਆਵਾਜ਼ ਨੂੰ ਆਪਣੀ ਆਵਾਜ਼ ਸਮਝ ਕੇ ਉਹ ਕਹਿੰਦੇ ਕਿ ਦਲਜੀਤ ਸਿੰਘ, ਜਿੱਥੇ ਤੁਸੀਂ ਪੂਰਨਾ ਪਾਏ ਆ, ਸਾਨੂੰ ਤੁਹਾਡੇ ਵਿੱਚ ਵਿਸ਼ਵਾਸ ਹੈ, ਯਕੀਨ ਹੈ। ਅਤੇ ਉਸ ਪੂਰਨਿਆਂ ਨੂੰ ਉਹ ਜਿਸ ਤਰ੍ਹਾਂ ਪਹਿਲਾਂ ਪੂਰੀਆਂ ਕਰਦੇ ਆਉਂਦੇ ਆ, ਅਤੇ ਹੁਣ ਵੀ ਮੈਨੂੰ ਲੱਗਦਾ ਕਿ ਆਹ ਜਿਹੜੀ ਮੈਂ ਅੱਜ ਸੇਵਾ ਚੁੱਕੀ ਆ, ਇਹ ਇਹਨਾਂ ਲੋਕੀ ਥਾਪੜਾ ਹੀ ਦੇਣਗੇ ਕਿ ਇਹ ਜਿਹੜੀ ਸੇਵਾ ਇਹ ਵੱਖਰੀ ਹੈ, ਅਲੱਗ ਹੈ। ਪੈਸੇ ਦਿੱਤਿਆਂ ਜਾਂ ਹੋਰ ਕੋਈ ਐਸਾ ਖਰਚਾ ਕੀਤਿਆਂ ਉਹਦਾ ਕੋਈ ਫਾਇਦਾ ਨਹੀਂ। ਜੇ ਬੱਚਿਆਂ ਨੂੰ ਆਪਾਂ ਐਜੂਕੇਸ਼ਨ ਦੀ ਇੱਕ ਦੇ ਦਾਂਗੇ, ਦਾਨ ਦੇ ਦਾਂਗੇ ਨਾ, ਇਹ ਬੱਚਿਆਂ ਨੂੰ ਹੋਏਗਾ ਕਿ ਅਸੀਂ ਅੱਜ ਕਿਸੇ ਦੀ ਸਪੋਰਟ ਨਾਲ ਜਾਂ ਕਿਸੇ ਦੀ ਹੈਲਪ ਨਾਲ ਪਹੁੰਚੇ। ਇਹ ਬੱਚੇ ਵੀ ਕੱਲ੍ਹ ਨੂੰ ਕਿਸੇ ਮੁਕਾਮ 'ਤੇ ਜਾ ਕੇ ਕਿਸੇ ਦੀ ਸੇਵਾ ਕਰਨ ਦੇ ਲਾਇਕ ਬਣਨਗੇ।
ਕੀ ਲੱਗਦਾ ਨਹੀਂ, ਖਾਸ ਕਰਕੇ ਜਿਵੇਂ ਅਸੀਂ ਦੇਖਿਆ ਵੀ ਧੀ ਦਾ ਕੰਨਿਆਦਾਨ ਜਾਂ ਧੀ ਦੀ ਪੜ੍ਹਾਈ ਜਿਹੜੀ ਆ ਸਭ ਤੋਂ ਵੱਡਾ ਜ਼ਿੰਮੇਵਾਰੀ ਹੁੰਦੀ ਹੈ, ਸਭ ਤੋਂ ਵੱਡਾ ਪੁੰਨ ਦਾ ਕੰਮ ਹੁੰਦਾ ਵਾ। ਕੀ ਲੱਗਦਾ ਕਿ ਤੁਸੀਂ ਵੱਡੀ ਜ਼ਿੰਮੇਵਾਰੀ ਚੁੱਕ ਰਹੇ ਹੋ ਪਰਿਵਾਰ ਦੀ? ਹਮੇਸ਼ਾ ਅਸੀਂ ਦੇਖਿਆ, ਜਦੋਂ ਅਸੀਂ ਪਰਿਵਾਰ ਨਾਲ ਗੱਲ ਕੀਤੀ ਤੇ ਪਰਿਵਾਰ ਦਾ ਇਹੋ ਕਹਿਣਾ ਸੀ ਵੀ ਪਾਪਾ ਕਹਿੰਦੇ ਹੁੰਦੇ ਸੀ ਵੀ ਇਹ ਧੀਏ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਾ ਵਾ, ਕਿਉਂਕਿ ਹਮੇਸ਼ਾ ਮਾਂ ਬਾਪ ਦਾ ਸੁਪਨਾ ਹੁੰਦਾ। ਕੀ ਲੱਗਦਾ ਜਿਹੜਾ ਸੁਪਨਾ ਨਿੰਮਾ ਜੀ ਨੇ ਦੇਖਿਆ ਸੀ, ਉਹ ਸੁਪਨਾ ਹੁਣ ਤੁਸੀਂ ਪੂਰਾ ਕਰਾਓਗੇ ਧੀ ਕੋ ਪੜ੍ਹਾਈ ਕੋ?
ਵੇਖੋ ਜੀ, ਮੇਰੀ ਤੇ ਇੱਕ ਉਸ ਗੁਰੂ ਰਾਮਦਾਸ ਦੇ ਅੱਗੇ ਹੀ ਇਹੋ ਹੀ ਆਸਰਾ ਉਹਨਾਂ ਲੈ ਕੇ ਉਹਨਾਂ ਦੇ ਅੱਗੇ ਬੇਨਤੀ ਕਰਕੇ ਚੱਲਦੇ ਹਾਂ ਕਿ ਗੁਰੂ ਨਗਰੀ ਵਿੱਚ ਜਦੋਂ ਵੀ ਅਸੀਂ ਕੋਈ ਵੀ ਬੀੜਾ ਉਠਾਇਆ ਵਾ, ਉਹਦੇ ਵਿੱਚ ਸੰਗਤ ਦਾ ਬੜਾ ਯੋਗਦਾਨ ਹੁੰਦਾ। ਅਤੇ ਅੱਜ ਵੀ ਜਦੋਂ ਮੈਨੂੰ ਇਹ ਕੋਈ ਹੱਲਾਸ਼ੇਰੀ ਮਿਲੀ, ਅੰਦਰੋਂ ਇੱਕ ਜਿਹੜਾ ਨਾ ਉਹ ਮਿਲਦਾ ਵਾ, ਸਟਾਰਟਿੰਗ ਮਿਲਦੀ ਆ, ਜਾਂ ਅੰਦਰੋਂ ਇੱਕ ਹੌਸਲਾ ਮਿਲਦਾ ਵਾ, ਉਹ ਹੌਸਲਾ ਜਿਹੜਾ ਉਸ ਪਰਮਾਤਮਾ ਦਾ ਆਸ਼ੀਰਵਾਦ ਸਮਝ ਕੇ ਅਸੀਂ ਪਾਉਂਦੇ ਹਾਂ ਕਿ ਅੱਜ ਜੇ ਇਹ ਸੇਵਾ ਜਿਹੜੀ ਮਿਲ ਗਈ ਆ, ਇਹ ਬੱਚੇ ਵੀ ਕਿਸੇ ਮੁਕਾਮ 'ਤੇ ਪਹੁੰਚਣਗੇ, ਇਹ ਬੱਚਿਆਂ ਦੀ ਸਟੱਡੀ ਨਾ ਰੁਕੇ। ਅੱਜ ਜੇ nimma loharka ਜੀ ਦਾ ਕੋਈ ਮਨ ਵਿੱਚ ਹੈਗਾ ਸੀ ਨਾ ਕਿ ਸਾਡੇ ਬੱਚੇ ਕਿਹੜੇ ਸਟੈਂਡ ਹੋਣਗੇ, ਮੈਨੂੰ ਇਸ ਰਾਈਟਰ ਦੇ ਨਾਲ ਵੀ ਬੜਾ ਪਿਆਰ ਹੈ ਔਰ ਇਹਦੇ ਨਾਲ ਤੇ ਚਲੋ ਮੈਂ ਨਿੱਜੀ ਤੌਰ 'ਤੇ ਜਾਣਦਾ ਸੀ, ਇਹਨਾਂ ਦੇ ਗੀਤ ਵੀ ਬੜੇ ਸੋਹਣੇ ਪਰਿਵਾਰ 'ਚ ਬੈਠ ਕੇ ਸੁਣਨ ਵਾਲੇ ਆ। ਔਰ ਤੁਸੀਂ ਦੇਖਿਆ ਜਾਵੇ ਕਿ ਮੈਂ ਹੁਣ ਇੱਕ ਬੀੜਾ ਹੋਰ ਉਠਾਉਣ ਲੱਗੇ ਅਸੀਂ ਕਿ ਜਿਹੜੇ ਪਾਠੀ ਸਿੰਘ ਨੇ ਜਾਂ ਜਿਨ੍ਹਾਂ ਦੀ ਘਰਾਂ ਦੇ ਵਿੱਚ ਕੋਈ ਐਸੀ ਪ੍ਰੋਬਲਮ ਹੈ, ਅਸੀਂ ਉਹਨਾਂ ਦੀ ਸੇਵਾ ਵੀ ਅੱਗੇ ਲੈ ਕੇ ਚੱਲਾਂਗੇ ਅਤੇ ਕੋਸ਼ਿਸ਼ ਕਰਾਂਗੇ ਜਿਹੜੇ ਸਾਡੇ ਦਾਨੀ ਸੱਜਣ ਨੇ ਇਸ ਗੱਲ ਨੂੰ ਵਾਹ ਵਾਹ ਕਰਨਗੇ ਅਤੇ ਅੱਗੇ ਵੀ ਸਾਡੇ ਨਾਲ ਸਹਿਯੋਗ ਕਰਨਗੇ।
ਮੈਨੂੰ ਸੋ ਸਰਦਾਰ ਦਲਜੀਤ ਸਿੰਘ ਜੀ, ਜਿੱਥੇ ਅਸੀਂ ਦੇਖਿਆ ਨਿੰਮਾ ਜੀ ਨੇ 500 ਤੋਂ ਵੱਧ ਗੀਤ ਜਿਹੜੇ ਲਿਖੇ ਨੇ, ਉੱਥੇ ਖਾਸ ਕਰਕੇ ਸਾਨੂੰ ਵੀ ਪਤਾ ਲੱਗਾ ਵੀ ਪੰਜਾਬ ਪੁਲਿਸ ਤੇ ਤੁਹਾਡੇ ਉੱਤੇ ਵੀ ਨਿੰਮਾ ਜੀ ਨੇ ਗੀਤ ਲਿਖਿਆ ਸੀ ਜੀ। ਠੀਕ ਹੈ, ਉਹ ਗੀਤ ਕੰਪਲੀਟ ਹੋ ਗਿਆ, ਪੂਰਾ ਕਰ ਗਏ ਨੇ ਨਿੰਮਾ ਜੀ। ਤੇ ਜੇਕਰ ਕੋਈ ਦੋ ਲਾਈਨਾਂ ਤੁਹਾਨੂੰ ਯਾਦ ਹੋਣ ਤੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਕਿਉਂਕਿ ਅਸੀਂ ਦੇਖਿਆ ਪੰਜਾਬ ਪੁਲਿਸ ਦੇ ਬਹੁਤ ਘੱਟ ਗੀਤ ਜਿਹੜੇ ਲਿਖੇ ਹੁੰਦੇ ਨੇ, ਪਰ ਤੁਹਾਡਾ ਪਿਆਰ ਸੀ ਤੁਸੀਂ ਦਲਜੀਤ ਦਾ ਨਿੰਮਾ ਭਾਈ ਨਾਲ, ਜਿਹੜਾ ਤੁਹਾਡੇ ਤੋਂ ਗੀਤ ਲਿਖਿਆ, ਕੋਈ ਦੋ ਲਾਈਨਾਂ ਯਾਦ ਤੇ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕਰ ਦਿਓ ਇਸ ਗੀਤ ਦੀਆਂ।
ਵੇਖੋ ਜੀ, ਮੈਂ ਨਿੰਮਾ ਭਾਈ ਨਾਲ ਬੈਠਿਆਂ ਬੈਠਿਆਂ ਮੈਂ ਕਿਹਾ, ਭਾਈ ਸਾਹਿਬ, ਅਸੀਂ ਤੇ ਟ੍ਰੈਫਿਕ ਦੀਆਂ ਸੇਵਾਵਾਂ ਕਰਦੇ ਹਾਂ। ਕਹਿੰਦਾ, ਭਾਈ ਤੁਹਾਡੀਆਂ ਵੀਡੀਓ ਬੜੀਆਂ ਸੋਹਣੀਆਂ, ਲੋਕਾਂ ਨੂੰ ਨਾ ਮੋਟੀਵੇਟ ਕਰਦੀਆਂ, ਤੁਹਾਡੇ ਨਾਲ ਲੋਕਾਂ ਨੂੰ ਨਾ ਇੱਕ ਸੇਧ ਮਿਲਦੀ ਆ, ਤੁਹਾਡੀਆਂ ਵੀਡੀਓ ਵੇਖ ਕੇ ਐਂ ਲੱਗਦਾ ਵੀ ਅਸੀਂ ਰੂਲ ਫੋਲੋ ਕਰੀਏ। ਲੋਕੀ ਹੈਲਮਟ ਵੀ ਪਾਉਂਦੇ, ਲੋਕੀ ਸੀਟ ਬੈਲਟ ਵੀ ਲਗਾਉਂਦੇ ਆ। ਤੇ ਮੈਂ ਕਿਹਾ ਵੀ ਭਾਜੀ ਤੁਹਾਡੀ ਕੀ ਦੇਣ ਆ, ਤੁਸੀਂ ਜੇ ਲੋਕਾਂ ਸਮਾਜ ਨੂੰ ਗੀਤ ਦਿੱਤੇ ਆ ਤੇ ਸਾਡੇ ਟ੍ਰੈਫਿਕ ਨੂੰ ਕੋਈ ਗੀਤ ਦਿਓ। ਤੇ ਉਹ ਕਹਿੰਦੇ, ਭਾਈ ਸਾਹਿਬ ਮੈਨੂੰ ਨਾ 5-7 10 ਦਿਨ ਦਿਓ। ਤੇ ਉਹਨਾਂ ਨੇ ਮੈਨੂੰ ਗੀਤ ਲਿਖ ਕੇ ਉਹ ਦੱਸਿਆ ਸੀਗਾ ਕਿ ਆਪਣੇ ਫਿਰ ਨਾ ਕਿ ਉਹ ਸਾਡੇ ਨਾਲ ਧੱਕਾ ਹੋਏਗਾ, ਜੇ ਰੂਲ ਨਾ ਕਰੋਗੇ ਤੁਸੀਂ ਫੋਲੋ ਤੇ ਚਲਾਨ ਤੁਹਾਡਾ ਪੱਕਾ ਹੋਊਗਾ। ਇਹ ਗੀਤ ਦੇ ਬੋਲ ਸੀਗੇ ਤੇ ਮੈਂ ਉਹ ਗੀਤ ਨੂੰ ਕੋਸ਼ਿਸ਼ ਕਰਾਂਗਾ ਮੈਂ ਅੱਗੇ ਲਿਜਾਣ ਦੀ, ਵੀ ਮੈਂ ਅੱਗੇ ਲੈ ਕੇ ਇਸ ਗੀਤ ਨੂੰ ਮੈਂ ਉਹਦੇ ਆਖਰੀ ਬੁੱਲ੍ਹਾਂ ਦੇ ਸ਼ੋਹਾਂ ਨੂੰ ਮੈਂ ਅੱਗੇ ਤੱਕ ਇਹ ਵੀਡੀਓ ਜਿਹੜੀ ਆ ਆਪਣੇ ਟਰੱਕ ਦੇ ਉੱਤੇ ਪਾਵਾਂ ਤੇ ਨਾਲ ਹੀ ਲੋਕਾਂ ਨੂੰ ਇਹ ਪਤਾ ਲੱਗੇਗਾ ਕਿ ਇਹ ਨਿੰਮੇ ਲੋਹਾਰਕੇ ਦਾ ਲਿਖਿਆ ਹੋਇਆ ਗੀਤ ਹੈ। ਤੇ ਹੋ ਸਕਦਾ ਉਹਨੂੰ ਪਿਆਰ ਦੇ ਤੌਰ 'ਤੇ ਜਿਹੜੇ ਲੋਕ ਜਾਣਦੇ ਹੋਣਗੇ ਉਸ ਗੀਤ ਨੂੰ ਸੁਣ ਕੇ ਰੂਲ ਵੀ ਫੋਲੋ ਕਰਨਗੇ। ਤੇ ਮੈਂ ਕਹਾਂਗਾ ਕਿ ਜਿਸ ਤਰ੍ਹਾਂ ਅਸੀਂ ਸੜਕਾਂ ਦੇ ਉੱਪਰ ਅਸੀਂ ਇਹ ਵੇਖਦੇ ਹਾਂ ਕਿ ਐਕਸੀਡੈਂਟ ਹੋ ਰਹੇ, ਐਕਸੀਡੈਂਟ ਅਸੀਂ ਘੱਟ ਕਰ ਸਕਦੇ ਹਾਂ, ਸਾਡੀ ਸਾਵਧਾਨੀ ਨਾਲ ਇਹ ਐਕਸੀਡੈਂਟ ਘੱਟ ਹੋ ਸਕਦੇ ਆ। ਸਾਵਧਾਨੀ ਕੀ ਹੈ ਕਿ ਅਸੀਂ ਜਿਹੜੀ ਸਪੀਡ ਲਿਮਟ ਹੈ ਉਹਦੇ ਵਿੱਚ ਰੱਖ ਕੇ ਚੱਲੀਏ, ਮੋਬਾਈਲ ਨਾ ਜਾਂਦਿਆਂ ਸੁਣੀਏ, ਜਾਂ ਅਸੀਂ ਕਿਸੇ ਵੇਲੇ ਸੀਟ ਬੈਲਟ ਨਹੀਂ ਲਗਾਈ ਹੁੰਦੀ। ਜੇ ਅਸੀਂ ਇਹਨੂੰ ਸਪੀਡ ਨੂੰ ਲਿਮਟ 'ਚ ਰੱਖ ਕੇ ਚੱਲਾਂਗੇ, ਸਾਨੂੰ ਪਤਾ ਕਿ ਰਸਤਾ ਗੰਦਾ, ਉਹਦੇ ਮੁਤਾਬਕ ਜੇ ਸਾਨੂੰ ਕੋਈ ਸਾਵਧਾਨੀ ਹੋਏਗੀ ਨਾ ਤੇ ਫਿਰ ਅਸੀਂ ਇਹ ਟ੍ਰੈਫਿਕ ਦੇ ਜਿਹੜੇ ਜਿੰਨੇ ਵੀ ਐਕਸੀਡੈਂਟ ਇਹਨੂੰ ਘੱਟ ਕਰ ਸਕਦੇ ਹਾਂ। ਜੇ ਆਪਾਂ ਜ਼ੀਰੋ 'ਤੇ ਨਹੀਂ ਲਿਆ ਸਕਦੇ, ਇਹਨੂੰ ਘੱਟ ਜ਼ਰੂਰ ਕਰ ਸਕਦੇ ਹਾਂ।
ਤੇ ਮੈਨੂੰ ਇਸ ਵੀ ਹੁਣ ਬੇਟੀ ਨਾਲ ਗੱਲ ਹੋਈ ਆ, ਬੇਟੀ ਨੂੰ ਅਸੀਂ ਦੇਖਿਆ ਪਰਿਵਾਰਕ ਮੈਂਬਰ ਸਾਰੇ ਬੈਠੇ ਨੇ, ਉਹਨਾਂ ਦੇ ਮਾਤਾ ਜੀ ਬੈਠੇ ਨੇ, ਤਾਇਆ ਜੀ ਬੈਠੇ ਨੇ। ਹੁਣ ਬੇਟੀ ਦਾ ਕੀ ਕਹਿਣਾ ਵੀ ਵੱਡੇ ਹੋ ਕੇ ਕੀ ਬਣਨਾ ਵਾ, ਕੀ ਕਿੰਨੇ ਤੱਕ ਪੜ੍ਹਾਈ ਕਰਨੀ ਹੈ, ਬਸ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਸੁਪਨਾ ਹਰ ਇੱਕ ਮਾਂ ਬਾਪ ਦਾ ਹੁੰਦਾ ਵਾ, ਕੀ ਤੁਹਾਡੇ ਨਾਲ ਕੋਈ ਗੱਲ ਹੋਈ, ਜ਼ਿਕਰ ਹੋਇਆ ਕਿਸੇ ਚੀਜ਼ ਦਾ?
ਵੇਖੋ ਜੀ, ਬੇਟੀ ਦਾ ਤੇ ਉਹਨਾਂ ਦਾ ਅੱਜ ਉਹ ਹੁਣ ਕਿਸੇ ਅੱਛੇ ਕਾਲਜ ਵਿੱਚ ਪੜ੍ਹਦੇ ਆ ਤੇ ਜਿੰਨਾ ਵੀ ਹੋਏਗਾ ਅੱਗੋਂ ਇਹਨਾਂ ਦੇ ਅਜੇ ਬੈਚਲਰ ਡਿਗਰੀ ਆ, ਬੈਚਲਰ ਡਿਗਰੀ ਤੋਂ ਬਾਅਦ 'ਚ ਜੇ ਮਾਸਟਰ ਡਿਗਰੀ ਕਰਨਾ ਚਾਹੁਣਗੇ ਮਾਸਟਰ ਡਿਗਰੀ ਵੀ ਕਰਾਵਾਂਗੇ। ਤੇ ਬੱਚੀ ਦਾ ਜੋ ਵੀ ਸੁਪਨਾ ਹੋਏਗਾ, ਚਾਹੇ ਕੋਈ ਵੀ ਆ, ਚਾਹੇ ਮਹਿੰਗਾ ਕੋਰਸ ਵੀ ਆ, ਅਸੀਂ ਉਹ ਕਰਵਾਵਾਂਗੇ ਤੇ ਬੱਚੇ ਆਪਣੇ ਪੈਰਾਂ ਸਿਰ ਖੜ੍ਹਾ ਹੋ ਜਾਏ। ਕਿਉਂਕਿ ਬੱਚੇ ਦਾ ਜਦੋਂ ਪਹਿਲਾਂ ਹੁੰਦੇ ਬੈਚਲਰ ਡਿਗਰੀ ਕਿ ਬੰਦਾ ਆਮ ਨਾਮ ਦੀ BA ਕਰਦਾ ਜਾਂ ਕੋਈ, ਤੇ ਲੇਕਿਨ ਜਦੋਂ ਬੱਚੇ ਨੂੰ ਕਿਸੇ ਵੇਲੇ ਕੋਈ ਚੰਗਾ ਸਕੋਪ ਮਿਲ ਜਾਂਦਾ ਜਾਂ ਚੰਗਾ ਕੋਈ ਅੱਗੋਂ ਇਹ ਕੋਈ ਦੱਸਣ ਵਾਲਾ ਮਿਲ ਜਾਂਦਾ, ਐਡਵਾਈਜ਼ਰ ਮਿਲ ਜਾਂਦਾ, ਤੇ ਉਹਦੇ ਨਾਲ ਬੱਚੇ ਨੂੰ ਮਿਲ ਜਾਂਦਾ ਕਿ ਆਹ ਜਿਹੜੀ ਡਿਗਰੀ ਹੈ ਇਹ ਅੱਛੀ ਹੈ ਜਾਂ ਇਹਦਾ ਸਕੋਪ ਹੈ ਆਉਣ ਵਾਲੇ ਟਾਈਮ ਦੇ ਵਿੱਚ। ਤੇ ਫਿਰ ਜਦੋਂ ਉਹ ਡਿਗਰੀ ਬਾਰੇ ਦੱਸਿਆ ਜਾਏਗਾ, ਉਹਦੇ ਬਾਬਤ ਅਸੀਂ ਫਿਰ ਜਿਹੜੀਆਂ ਉਹ ਕੋਈ ਇਹੋ ਜਿਹਾ ਕੋਰਸ ਕਰਾ ਕੇ ਬੱਚੀ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, ਮੇਰਾ ਲਾਸਟ ਸਵਾਲ ਹੈ ਜੀ, 24 ਤਰੀਕ ਨੂੰ ਪਿੰਡ ਲੋਹਾਰਕੇ ਵਿੱਚ ਭੋਗ ਆ ਨਿੰਮਾ ਜੀ ਦਾ, ਰੇਰੂ ਸਾਹਿਬ ਗੁਰਦੁਆਰਾ ਸਾਹਿਬ ਲੱਗ ਗਈ ਆ। ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਜਿਹੜੇ ਸਾਡੇ ਗੀਤਕਾਰ ਨੇ, ਕੀ ਅਪੀਲ ਕਰਨਾ ਚਾਹੋਗੇ ਆਪਣੇ ਤੁਸੀਂ ਮਾਧਿਅਮ ਰਾਹੀਂ?
ਵੇਖੋ ਜੀ, ਚਾਹੇ ਉਹ ਗੀਤਕਾਰ ਨੇ, ਚਾਹੇ ਫਿਲਮ ਇੰਡਸਟਰੀ 'ਚ ਨੇ, ਜਿਨ੍ਹਾਂ ਨੂੰ ਵੀ ਪਰਮਾਤਮਾ ਨੇ ਜੇ ਇਸ ਦੇ ਨਾਮ ਤੋਂ ਉਪਲਬਧੀਆਂ ਮਿਲੀਆਂ, ਉਹਨਾਂ ਦਾ ਵੀ ਜੇ ਉਹ ਆ ਜਾਣ ਤੇ ਬਹੁਤ ਵੱਡਾ ਇੱਕ ਹੌਸਲਾ ਇਸ ਪਰਿਵਾਰ ਨੂੰ ਹੋਏਗਾ। ਤੇ ਜਿਹੜੇ ਨਹੀਂ ਵੀ ਆ ਸਕਦੇ ਕੋਈ ਰੁਝੇਵੇਂ ਕਾਰਨ ਕਰਕੇ, ਚਲੋ ਫਿਰ ਵੀ, ਪਰ ਫਿਰ ਵੀ ਅੱਗੋਂ ਪਿੱਛੋਂ ਟਾਈਮ ਕੱਢ ਕੇ ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜਿਓ, ਕਿਉਂਕਿ ਇਸ ਵੇਲੇ ਤੁਹਾਡੇ ਸਾਥ ਦੀ ਬੜੀ ਜ਼ਰੂਰਤ ਆ। ਇੱਥੇ ਆ ਕੇ ਤੁਸੀਂ ਇਸ ਪਰਿਵਾਰ ਦੇ ਇਹ ਖੜ੍ਹੇ ਹੋ ਜਾਓਗੇ ਤਾਂ ਉਹ ਵੀ ਇੱਕ ਹੌਸਲਾ ਹੋਏਗਾ, ਇੱਕ ਪਹਾੜ ਜਿੱਡਾ ਇੱਕ ਉਹਨਾਂ ਨੂੰ ਇੱਕ ਆਸਰਾ ਮਿਲ ਜਾਏਗਾ ਜੇ ਤੁਸੀਂ ਆ ਕੇ ਨਾਲ ਖੜ੍ਹ ਜਾਓਗੇ। ਕਿਉਂਕਿ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਇਹ ਰੋਸਾ ਬਣਦਾ ਹੈ ਕਿ ਜਿਹੜਾ ਇਨਸਾਨ ਨਹੀਂ ਆਉਂਦਾ, ਜਿਸ ਇਨਸਾਨ ਦਾ ਉਸ ਦੇ ਨਾਮ ਦਾ ਨਾਲ ਨਾਮ ਜੁੜਿਆ ਹੁੰਦਾ, ਅਤੇ ਜਦੋਂ ਕਿਸੇ ਵੇਲੇ ਨਹੀਂ ਆਉਂਦਾ ਨਾ ਤਾਂ ਲੋਕਾਂ ਨੂੰ ਰੋਸਾ ਜ਼ਰੂਰ ਹੁੰਦਾ, ਅਤੇ ਉਹ ਵਾਲੇ ਰੋਸੇ ਦੇ ਕਾਰਨ ਆ ਲੋਕਾਂ ਦੇ ਮਨਾਂ ਵਿੱਚ ਹੋਰ ਖਟਾਸ ਪੈਦਾ ਕਰਦੇ ਆ। ਅਤੇ ਜੇ ਉਸ ਖਟਾਸ ਨੂੰ ਘੱਟ ਕਰਨਾ ਤਾਂ ਮੈਂ ਕਹਿੰਦਾ ਜਿੰਨੇ ਵੀ ਆਪਣੇ ਵੀਰ ਨੇ, ਚਾਹੇ ਉਹ ਫਿਲਮ ਇੰਡਸਟਰੀ ਨਾਲ, ਚਾਹੇ ਉਹ ਸਿੰਗਰ ਨੇ, ਉਹ ਵੀਰ ਇਸ ਵੇਲੇ ਇਹਦੇ ਨਾਲ ਪਰਿਵਾਰ ਦੇ ਆ ਕੇ ਹੌਸਲਾ ਜ਼ਰੂਰ ਹੌਸਲਾ ਦੇਣ ਅਤੇ ਨਾਲ ਇੱਥੇ ਖੜ੍ਹੇ ਹੋਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਪੰਜਾਬ ਪੁਲਿਸ ਇੰਸਪੈਕਟਰ ਨੇ, ਅੱਜ ਉਹਨਾਂ ਵੱਲੋਂ ਸਪੈਸ਼ਲ ਇਸ ਪਰਿਵਾਰ ਦੀ ਆ ਕੇ ਮਦਦ ਕੀਤੀ ਗਈ ਹੈ। ਬੇਟੀ ਦਾ ਸੁਪਨਾ ਸੀ ਜਿਹੜਾ ਪੜ੍ਹਨ ਲਿਖਣ ਦਾ, ਉਹ ਸੁਪਨਾ ਜ਼ਰੂਰ ਪੂਰਾ ਕਰਨਗੇ, ਕਿਉਂਕਿ ਹਮੇਸ਼ਾ ਹੀ ਨਿੰਮਾ ਜੀ ਦਾ ਸੁਪਨਾ ਇਸ ਚੀਜ਼ ਨੂੰ ਲੈ ਕੇ ਵੀ ਬੇਟੀ ਨੂੰ ਪੜ੍ਹਾਇਆ ਲਿਖਾਇਆ ਜਾਵੇ, ਵਧੀਆ ਜਿਹੜਾ ਅਫਸਰ ਬਣਾਇਆ ਜਾਵੇ। ਪਰ ਉਹਨਾਂ ਦੇ ਜਾਣ ਤੋਂ ਬਾਅਦ ਜ਼ਿੰਮੇਵਾਰੀ ਜਿਹੜੀ ਸਾਰੀ ਪੜ੍ਹਾਈ ਦੀ ਹੈ ਸਰਦਾਰ ਦਲਜੀਤ ਸਿੰਘ ਚੁੱਕੀ ਆ। ਤੇ ਹੁਣ ਉਹਨਾਂ ਦੇ ਵੱਡੇ ਭਾਈ ਸਾਹਿਬ ਸਰਦਾਰ ਰਾਮ ਸਿੰਘ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਨਿੰਮਾ ਭਾਈ ਤੋਂ ਜਾਣ ਤੋਂ ਬਾਅਦ ਬੜਾ ਜਿਹੜਾ ਦੁੱਖਾਂ ਦਾ ਪਹਾੜ ਟੁੱਟਾ ਪਰਿਵਾਰ ਦੇ ਉੱਤੇ। ਜ਼ਰੂਰ ਗੱਲਬਾਤ ਕਰਾਂਗੇ। ਸਰਦਾਰ ਰਾਮ ਸਿੰਘ ਜੀ, ਸੁਪਨਾ ਜਿਹੜਾ ਨਿੰਮਾ ਜੀ ਨੇ ਲਿਆ ਸੀ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਣ ਦਾ, ਉਹ ਸੁਪਨਾ ਕਿਤੇ ਅਧੂਰਾ ਹੋ ਗਿਆ ਸੀ, ਪਰ ਹੁਣ ਲੱਗਦਾ ਸੁਪਨਾ ਫਿਰ ਪੂਰਾ ਹੋ ਜਾਊਗਾ, ਕਿਉਂਕਿ ਸਰਦਾਰ ਦਲਜੀਤ ਸਿੰਘ ਆ ਕੇ ਸਬ ਇੰਸਪੈਕਟਰ ਜ਼ਿੰਮੇਵਾਰੀ ਚੁੱਕ ਲਈ ਹੈ ਧੀ ਦੀ ਪੂਰੀ ਪੜ੍ਹਾਈ ਦੀ। ਕੀ ਕਹਿਣਾ ਚਾਹੋਗੇ?
ਅਸੀਂ ਇਹੋ ਚਾਹੁੰਦੇ ਹਾਂ ਜੀ, ਜੋ ਉਹਦੇ ਮਨ ਵਿੱਚ ਸੀ ਨਾ, ਉਹ ਚਲੋ ਜੀ ਭਾਜੀ ਹੋਰਾਂ ਜ਼ਿੰਮੇਵਾਰੀ ਚੁੱਕੀ ਆ, ਉਹ ਪੂਰੀ ਹੋ ਜੂਗੀ। ਪੂਰੀ ਭਾਜੀ ਹੋਰਾਂ ਕਰ ਦੇਣੀ। ਗਾੜੀ ਬੱਚੇ ਦੀ ਕੁਐਸ ਹੋਣੀ ਚਾਹੀਦੀ ਵੀ ਮੈਂ ਕਿੱਥੋਂ ਤੱਕ ਪੜ੍ਹਨਾ, ਮੈਂ ਕੀ ਕਰਨਾ, ਉਹਨਾਂ ਦੀ ਮਦਦ ਕਰਨ ਡਿਆ। ਅਤੇ ਮੈਂ ਬਾਕੀ ਵੀ ਗੀਤਕਾਰ ਵੀਰਾਂ ਨੂੰ ਵੀ ਕਹਿੰਦਾ ਵੀ ਉਸ ਦਿਨ ਮੇਰੇ ਕੋਲ ਕਬਰਾਂ ਦੇ ਵਿੱਚ ਦਿਮਾਗ ਮੇਰਾ ਨਹੀਂ ਹਿੱਲੇ ਵਾਲਾ ਹਿਸਾਬ ਸੀ, ਮੇਰੇ ਕੋਲ ਕਿਹਾ ਗਿਆ ਵਾ ਵੀ ਗਾਉਣ ਵਾਲਾ ਵੀਰ ਕੋਈ ਨਹੀਂ ਆਇਆ। ਕਈ ਵੀਰ ਪਹੁੰਚੇ ਵੀ, ਮੈਨੂੰ ਉਹਨਾਂ ਦਾ ਨਹੀਂ ਸੀ ਪਤਾ। ਜਿਹੜੇ ਵੀਰਾਂ ਨੂੰ ਆਖਿਆ ਗਿਆ ਨਾ, ਉਹ ਮੈਨੂੰ ਮਾਫ ਕਰ ਦੇਣ। ਸਾਰੇ ਆਏ ਮੇਰੇ ਵੱਲੋਂ, ਸਾਰੇ ਆਏ ਆ ਜੀ। ਉਹਨਾਂ ਦਾ ਫੋਨ ਆ ਗਿਆ ਨਾ, ਸਮਝੋ ਪਹੁੰਚ ਗਏ ਆ। ਤੇ ਹੁਣ ਵੀ ਭੋਗ 'ਤੇ ਮੈਂ ਬੇਨਤੀ ਕਰਦਾ ਸਾਰੇ ਵੀਰ ਆਉਣ ਅਤੇ ਇਹਨਾਂ ਬੱਚਿਆਂ ਨੂੰ ਸਹਿਯੋਗ ਦੇਣ ਅਤੇ ਚੰਗਾ ਪੜ੍ਹ ਜਾਣ, ਚੰਗਾ ਕਾਰੋਬਾਰ ਮਿਲ ਜੇ, ਪ੍ਰਸ਼ਾਦਾ ਪਾਣੀ ਚੱਲਦਾ ਜਾਊਗਾ। ਇਹ ਛੋਟੇ ਬੱਚੇ ਆ ਜੀ, ਕਮਾਉਣ ਵਾਲੇ ਉਹ ਹੀ।
ਕੀ ਲੱਗਦਾ ਨਹੀਂ ਜਿਵੇਂ ਨਿੰਮਾ ਜੀ ਚਲ ਗਏ ਸੀ ਵੀ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਿਤੇ ਰੁਕ ਸਕਦਾ ਸੀ, ਕਿਉਂਕਿ ਘਰ 'ਚ ਇਕੱਲੇ ਕਮਾਉਣ ਵਾਲੇ ਸੀ, ਬੱਚੇ ਛੋਟੇ ਸੀ, ਪੜ੍ਹਾਈ ਕਰਦੇ ਸੀ। ਕਿ ਲੱਗਦਾ ਕਿਤੇ ਜਿਵੇਂ ਦਲਜੀਤ ਨੇ ਜ਼ਿੰਮੇਵਾਰੀ ਚੁੱਕੀ ਆ, ਕਿਤੇ ਨਾ ਕਿਤੇ ਜਿਹੜਾ ਪੜ੍ਹਾਈ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਘੱਟ ਜੂਗੀ ਕਿਤੇ ਬੱਚਿਆਂ ਦੀ?
ਹੁਣ ਘਟੂਗੀ ਜੀ। ਉਸ ਤਰ੍ਹਾਂ ਤਾਂ ਵੈਸੇ ਜੀ ਸਾਰਾ ਖਰਚਾ ਪਾਣੀ ਉਹ ਕਰਦੇ, ਉਹਨਾਂ ਪੜ੍ਹਾਉਣਾ, ਉਹਨਾਂ ਸੈੱਟ ਕਰਨਾ ਸੀ। ਤਾਂ ਹੁਣ ਮਦਦ ਦੇ ਨਾਲ ਵੀ ਬੱਚੇ ਪੜ੍ਹ ਜਾਣਗੇ ਜੀ, ਉਹਨਾਂ ਨੂੰ ਮਦਦ ਮਿਲ ਗਈ ਆ। ਭਾਜੀ ਉਹਨਾਂ ਦਾ ਬਹੁਤ ਧੰਨਵਾਦ ਹੈ ਜੀ, ਘਰ ਆਣ ਕੇ ਜਿਹੜੇ ਮਦਦ ਦੇਣ ਦੇ ਵੀ ਬੱਚਿਓ ਤੁਸੀਂ ਦਿਲ ਨਹੀਂ ਛੱਡਣਾ, ਤੁਸੀਂ ਜੋ ਚਾਹੁੰਦੇ ਉਹ ਤੁਹਾਡੇ ਨਾਲ ਹੋਵੇਗਾ, ਪੜ੍ਹਾਈ ਵੀ ਹੋਏਗੀ, ਤੁਹਾਡਾ ਕਾਰੋਬਾਰ ਚੱਲੂਗਾ, ਤੁਹਾਨੂੰ ਕੋਈ ਨੌਕਰੀ ਮਿਲ ਜੇ, ਪੜ੍ਹੋਗੇ ਚੰਗਾ ਤਾਂ ਨੌਕਰੀ ਮਿਲੂਗੀ।
ਤੇ ਚਲੋ ਭਾਜੀ ਹੋਰਾਂ ਬਹੁਤ ਜ਼ਿੰਮੇਵਾਰੀ ਚੁੱਕੀ ਆ ਵੀ ਤੁਹਾਡੀ ਪੜ੍ਹਾਈ ਕਰਾਵਾਂਗੇ, ਵਧੀਆ ਕਰਾਵਾਂਗੇ, ਜੋ ਜਿੱਥੋਂ ਤੱਕ ਤੁਸੀਂ ਜਾਣਾ ਚਾਹੋਗੇ ਤੁਹਾਨੂੰ ਖੜਾਂਗੇ ਪੜ੍ਹਾਈ।
ਮੈਨੂੰ ਇਸ ਤੋਂ ਵੀ ਨਿੰਮਾ ਜੀ ਤੁਹਾਡੇ ਨਾਲ ਜ਼ਿਕਰ ਕਰਦੇ ਹੁੰਦੇ ਸੀ ਫਿਰ ਸਰਦਾਰ ਦਲਜੀਤ ਸਿੰਘ ਹੁਣਾਂ ਦਾ ਵੀ ਮੇਰਾ ਦੋਸਤ ਆ, ਟ੍ਰੈਫਿਕ 'ਚ ਹੈਗਾ ਵਾ। ਤੁਹਾਡੇ ਨਾਲ ਕਦੀ ਇਸ ਤਰ੍ਹਾਂ ਜ਼ਿਕਰ ਹੋਇਆ? ਕਦੀ ਇਹਨਾਂ ਬਾਰੇ ਗੀਤ ਲਿਖਿਆ? ਕਹਿੰਦੇ ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ ਪਰਿਵਾਰ 'ਚ ਕਦੇ ਲਿਖਿਆ?
ਉਹ ਕਰਦੇ ਜੀ, ਇਸ ਤਰ੍ਹਾਂ ਕਰਦੇ ਸੀ। ਮੇਰੇ ਕੋਲ ਨਾ ਇੱਥੇ ਨਾ ਉਹਨਾਂ ਦਾ ਸਕੂਟਰ ਖਰਾਬ ਹੋ ਗਿਆ, ਉਹ ਸਕੂਟਰੀ ਜਿਹੜੀ ਹੁੰਦੀ ਆ, ਅਤੇ ਕਹਿੰਦੇ ਵੀਰ ਮੋਟਰਸਾਈਕਲ ਘਲਾ।
ਅੱਛਾ,
ਮੈਂ ਘਲਾ ਤਾ। ਮੈਂ ਕਿਹਾ ਨਿੰਮੇ ਯਾਰ ਸ਼ਹਿਰ ਨਾ ਖੜੀ, ਕਾਗਜ਼ ਨਹੀਂ ਹੈਗੇ, ਕਾਗਜ਼ ਗਵਾਚ ਗਏ ਤੇ ਚੋਰੀ ਹੋ ਗਏ ਆ। ਕਹਿੰਦਾ ਵੀਰ ਕਿਉਂ ਪਰਵਾਹ ਕਰਦਾ, ਮੇਰੇ ਇਹੋ ਜਿਹੇ ਨੇ ਉੱਥੇ ਰਿਲੇਸ਼ਨ ਬਣੇ ਅੰਮ੍ਰਿਤਸਰ ਦੇ ਵਿੱਚ, ਜਿਹੜੇ ਭਾਜੀ ਇਹਨਾਂ ਦਾ ਨਾਂ ਲਿਆ ਭਾਜੀ ਹੋਰਾਂ ਦਾ, ਅਤੇ ਉਹ ਆਪਣੀ ਆਂਦਾ ਚੱਲਦੀ ਉੱਥੇ, ਆਪਾਂ ਆਂਦਾ ਇੱਕ ਮਿੰਟ ਫੋਨ ਕਰਨਾ, ਸਾਡਾ ਮੋਟਰਸਾਈਕਲ ਕੌਣ ਖੜੂਗਾ। ਬੜਾ ਜ਼ਿਕਰ ਕਰਦਾ ਹੁੰਦਾ ਸੀ ਜੀ।
ਠੀਕ ਹੈ।
ਹਾਂਜੀ, ਅਤੇ ਤਦੇ ਮੈਂ ਭਾਜੀ ਹੋਰਾਂ ਨੂੰ ਹੁਣ ਕਿਹਾ ਵੀ ਭਾਜੀ ਸਾਡੇ ਨਾਲ ਵੀ ਤੁਸੀਂ ਉਸ ਤਰ੍ਹਾਂ ਹੀ ਸਹਿਯੋਗ ਰੱਖਣਾ ਅਤੇ ਆਪਣਾ ਸਾਨੂੰ ਨੰਬਰ ਦੇ ਦਿਓ ਅਤੇ
ਕਿਉਂ ਪਿਆਰ ਹੈ।
ਅਸੀਂ ਤੁਹਾਡੇ ਨਾਲ ਆ ਜੀ।
ਸਾਨੂੰ ਕੋਈ ਦਿੱਕਤ ਆਊ ਤਾਂ ਅਸੀਂ ਤੁਹਾਨੂੰ ਫੋਨ ਕਰ ਲਾਂਗੇ। ਉਹ ਕਰਦਾ ਹੁੰਦਾ ਸੀ।
ਨਹੀਂ ਬਿਲਕੁਲ, ਮਨ ਨਹੀਂ ਭਰਨਾ। ਤੁਸੀਂ ਦੇਖਿਆ ਮਨ ਭਰ ਆਇਆ ਕਿਉਂਕਿ ਵੱਡੇ ਭਰਾ ਨੇ ਛੋਟੇ ਭਰਾ ਦਾ, ਕਿਉਂਕਿ ਬੜਾ ਹੌਸਲਾ ਬੜਾ ਸੀ, ਜਿਵੇਂ ਨਿੰਮੇ ਭਾਈ ਦਾ ਨਾਂ ਬੜਾ ਸੀ, ਪਹਿਚਾਣ ਬੜੀ ਸੀ ਤੇ ਬੜਾ ਹੌਸਲਾ ਦਾ ਵੀ ਸਾਨੂੰ ਕਿਤੇ ਕੋਈ ਖਿਲਾ ਨਾ ਲਵੇ। ਪਰ ਉਹਨਾਂ ਕਹਿਣਾ ਵੀ ਬੜੀ ਤੁਹਾਡੇ ਵੀਰ ਦੀ ਬਹੁਤ ਪਹਿਚਾਣ ਆ, ਪਰਮਾਤਮਾ ਨੇ ਬਹੁਤ ਪਹਿਚਾਣ ਬਣਾਈ ਆ, ਨਾਂ ਬਣਾਇਆ ਸੀ ਨਿੰਮੇ ਦਾ। ਕੀ ਲੱਗਦਾ ਨਹੀਂ ਅੱਜ ਪਰਿਵਾਰ 'ਤੇ ਦੁੱਖਾਂ ਦਾ ਪਹਾੜ 'ਤੇ ਹੈਗਾ ਵਾ, ਪਰ ਅੱਜ ਜਿਵੇਂ ਅੱਜ ਵੱਡੇ ਵੀਰ ਅੱਖਾਂ 'ਚੋਂ ਅੱਥਰੂ ਨਹੀਂ ਰੁਕਦੇ ਕਿਉਂਕਿ ਨਿੰਮੇ ਭਾਈ ਦਾ ਨਾਮ ਬੜਾ ਸੀ। ਉਹ ਕਹਿੰਦੇ ਸੀ ਮੇਰੀ ਯਾਰ ਵਾਕਫੀ ਬੜੀ ਹੈ, ਪਹਿਚਾਣ ਬੜੀ, ਖਾਸ ਕੇ ਤੁਹਾਡਾ ਬੜਾ ਜ਼ਿਕਰ ਕਰਦੇ ਸੀ। ਅੱਜ ਤੁਹਾਡੇ ਅੱਖਾਂ ਵੀ ਨਰਮ ਹੋ ਗਈਆਂ ਕਿਤੇ ਅਸੀਂ ਦੇਖਿਆ ਵਾ ਕਿਉਂਕਿ ਨਿੰਮਾ ਹੀ ਚਲ ਗਏ ਨੇ। ਕੋਈ ਗੱਲ ਯਾਦ ਹੋਵੇ ਤੁਹਾਡੇ ਨਾਲ ਜ਼ਿਕਰ ਕੀਤਾ ਹੋਵੇ ਕਦੀ ਨਿੰਮਾ ਜੀ ਨੇ ਫੋਨ 'ਤੇ ਆਪਣੇ ਕੋਈ ਬਾਰੇ, ਕਦੋਂ ਦੀ ਤੁਹਾਡੇ ਨਾਲ ਗੱਲਬਾਤ ਹੋਈ ਸੀ?
ਮੈਂ ਜੀ ਕਰੋਨਾ ਕਾਲ ਦੇ ਵਿੱਚ ਨਾ ਕਾਫੀ ਡਾਊਨਫਾਲ ਆ ਗਿਆ ਸੀਗਾ ਅਤੇ ਮੈਨੂੰ ਬੇਟੇ ਨੇ ਕਿਹਾ ਕਿ ਪਾਪਾ ਤੁਸੀਂ ਹੋ ਕੇ ਆਓ, ਉਹਨਾਂ ਨੂੰ ਥੋੜ੍ਹਾ ਰਾਸ਼ਨ ਦੇ ਕੇ ਆਓ।
ਅੱਛਾ,
ਮੈਂ ਨਿੰਮਾ ਜੀ ਨਾਲ ਗੱਲ ਕੀਤੀ ਅਤੇ ਨਿੰਮਾ ਜੀ ਕਹਿੰਦੇ ਕੋਈ ਗੱਲ ਨਹੀਂ ਭਾਜੀ, ਤੁਸੀਂ ਆ ਜਿਓ ਕਿਸੇ ਦਿਨ ਆ ਜਿਓ, ਕੋਈ ਗੱਲ ਕਰ ਲਾਂਗੇ।
ਹਾਂ
ਅਤੇ ਮੈਂ ਉਹਨਾਂ ਨੂੰ ਸਵੇਰੇ ਫੋਨ ਕੀਤਾ, ਭਾਈ ਸਾਹਿਬ ਅਸੀਂ ਅੱਜ ਆਉਣਾ।
ਹਾਂ,
ਅਤੇ ਉਹ ਅਸੀਂ ਸਮਾਨ ਲੈ ਕੇ ਆਏ ਅਤੇ ਇਹਨਾਂ ਅੱਗੋਂ ਫੋਨ ਨਹੀਂ ਅਟੈਂਡ ਕੀਤਾ।
ਅੱਛਾ,
ਫੋਨ ਅਟੈਂਡ ਨਹੀਂ ਕੀਤਾ ਕਿ ਮੈਂ ਕਿੰਨਾ ਹੱਥਾਂ ਨਾਲ ਲਵਾਂ, ਮਤਲਬ ਕਿ ਉਹਨੇ ਮੰਗਣ ਤੋਂ ਗੁਰੇਜ਼ ਕੀਤਾ ਕਿ ਮੇਰੀ ਕੋਈ ਹੈਲਪ ਕਰੇ, ਮੈਂ ਨਹੀਂ ਚਾਹੁੰਦਾ।
ਹਾਂ ਬਿਲਕੁਲ ਗ੍ਰੇਟ ਕੀਤਾ ਚੱਲਦਾ।
ਪਰ ਅਸੀਂ ਵਾਪਸ ਚਲੇ ਗਏ, ਫੋਨ ਨਹੀਂ ਚੁੱਕਿਆ, ਅਸੀਂ ਵਾਪਸ ਚਲੇ ਗਏ। ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਤੁਸੀਂ? ਕਹਿੰਦਾ ਨਹੀਂ ਭਾਈ ਸਾਹਿਬ ਮੈਂ ਨਾ ਸਮਾਨ ਰਾਸ਼ਨ ਨਹੀਂ ਤੁਹਾਡੇ ਕੋਲ ਲੈਣਾ ਚਾਹੁੰਦਾ।
ਅੱਗੋਂ ਆਵਾਜ਼ ਨਹੀਂ ਦਿੱਤੀ ਮਤਲਬ
ਮਤਲਬ ਕਿ ਉਹਨੇ ਆਵਾਜ਼ ਨਹੀਂ ਦਿੱਤੀ। ਮਤਲਬ ਕਿ ਉਹ ਇਹੋ ਜਿਹਾ ਇਨਸਾਨ ਸੀਗਾ ਜਿਹੜਾ ਕਿਸੇ ਅੱਗੇ ਮਤਲਬ ਕਿ ਇਹ ਸਮਝਦਾ ਹੈ ਕਿ ਭੀਖ ਮੰਗਣ ਦੇ ਬਰਾਬਰ ਹੈ ਜੇ ਕੋਈ ਮੈਂ ਮੰਗਾਂਗਾ ਕਿਸੇ ਨਾ।
ਕਿਸੇ ਹੱਥ ਹਟਣਾ ਜਾ
ਅਤੇ ਉਹ ਆਪਣੀ ਕਲਾ ਅਤੇ ਉਹਨੂੰ ਹੁਨਰ ਦੇ ਵਿਸ਼ਵਾਸ ਸੀਗਾ। ਅਤੇ ਕੱਲ੍ਹ ਮੈਂ ਜਦੋਂ ਇੱਕ ਨਿਊਜ਼ ਚੈਨਲ ਸੀਗਾ, ਉਹਦੇ ਉੱਤੇ ਜਦੋਂ ਪੋਸਟ ਪਾਈ ਸੀ ਕਿ ਤੁਸੀਂ ਆਹ ਗੀਤਾਂ ਨੂੰ ਸੁਣਿਆ ਕਿ ਨਹੀਂ ਆਹ ਸੁਣਿਆ, ਮੈਂ ਉਹ ਗੀਤ ਸੁਣ ਕੇ ਮੈਨੂੰ ਲੱਗਦਾ ਪਿਆ ਸੀ ਕਿ ਮੈਂ ਗੀਤ ਘੱਟ ਸੁਣਿਆ, ਉਹਦੀ ਲਿਸਟ ਵਿੱਚ ਜ਼ਿਆਦਾ ਵਾਧਾ ਹੈਗਾ।
ਬਿਲਕੁਲ ਵਾਧਾ ਹੈਗਾ।
ਅਤੇ ਮੈਂ ਉਹ ਗੀਤ ਜਿਹੜੇ ਸੀ ਕਿ ਮੈਨੂੰ ਨਹੀਂ ਸੀ ਪਤਾ ਕਿ ਉਹ ਇਹਨਾਂ ਦੇ ਗੀਤ ਲਿਖੇ ਹੋਏ ਆ।
ਪਰ ਇਹ ਆ ਵੀ ਮੈਨੂੰ ਕੱਲ੍ਹ ਹੀ ਉਹ ਗੀਤਾਂ ਦਾ ਪਤਾ ਲੱਗਿਆ ਕਿ 500 ਦੇ ਕਰੀਬ ਜਿਹੜੇ ਗੀਤ ਲਿਖੇ ਆ, ਔਰ ਗੀਤ ਵੀ ਬੜੇ ਵਧੀਆ, ਬੜੇ ਹਿੱਟ ਹੋਏ ਆ। ਔਰ ਗੀਤਾਂ ਉਹ ਇੱਕ ਲੋਕਾਂ ਦੇ ਨਾਮ 'ਤੇ ਬੁੱਲ੍ਹਾਂ 'ਤੇ ਉਹ ਨਾਮ ਹੁੰਦਾ ਸੀ, ਉਹ ਇੱਕ ਉਹ ਗੀਤ ਹੁੰਦੇ ਸੀਗੇ, ਅਤੇ ਅੱਜ ਉਹ ਜਿਹੜੇ ਉਸ ਗੀਤਾਂ ਦੀ ਮਦਦ ਨਾਲ ਕਈ ਸਿਤਾਰੇ ਜਿਹੜੇ ਉਹ ਚਮਕ ਗਏ ਆ, ਅਤੇ ਉਹਨਾਂ ਦੇ ਜਿਹੜੇ ਆ ਤਰੱਕੀਆਂ ਜਿਹੜੀਆਂ ਨਾ ਉਹ ਗੀਤਾਂ ਦੇ ਕਾਰਨ ਕਰਕੇ ਹੋਈਆਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਪਰਿਵਾਰਕ ਦੀ ਮੈਂਬਰਾਂ ਦੇ ਹਾਲਾਤ, ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ nimma loharka ਘਰ ਦੀਆਂ, ਤੇ ਸਰਦਾਰ ਦਲਜੀਤ ਸਿੰਘ ਜਿਹੜੇ ਕਿ ਸਬ ਇੰਸਪੈਕਟਰ ਨੇ ਟ੍ਰੈਫਿਕ ਵਿੱਚ, ਅੱਜ ਪਰਿਵਾਰ ਦੀ ਮਦਦ ਵਾਸਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਨੇ, ਕਿਉਂਕਿ ਨਿੰਮਾ ਭਾਈ ਦਾ ਪਿਆਰ ਬਹੁਤ ਸੀ ਇਹਨਾਂ ਦਾ, ਤੇ ਖਾਸ ਕਰਕੇ ਧੀ ਦੀ ਜਿਹੜੀ ਪੜ੍ਹਾਈ ਦੀ ਜ਼ਿੰਮੇਵਾਰੀ ਜਿਹੜੀ ਸਾਰੀ ਆ ਸਰਦਾਰ ਦਲਜੀਤ ਸਿੰਘ ਨੇ ਚੁੱਕ ਲਈ ਆ, ਅਤੇ ਜਿੱਥੋਂ ਤੱਕ ਜਿਹੜੀ ਆ ਬੇਟੀ ਪੜ੍ਹ ਸਕਦੀ ਆ ਪੜ੍ਹੇ, ਉਹਨਾਂ ਜ਼ਿੰਮੇਵਾਰੀ ਚੁੱਕੀ ਆ। ਤੇ ਖਾਸ ਕਰਕੇ ਜਿਹੜਾ ਸੁਪਨਾ ਲਿਆ ਸੀ ਉਹਨਾਂ ਦੇ ਪਿਤਾ ਨੇ, ਸਰਦਾਰ ਨਿੰਮਾ ਜੀ ਨੇ, ਉਹ ਸੁਪਨਾ ਜਿਹੜਾ ਹੁਣ ਲੱਗਦਾ ਪੂਰਾ ਹੋ ਜਾਊਗਾ ਅਤੇ ਬੇਟੀ ਨੂੰ ਵਧੀਆ ਅਫਸਰ ਬਣਾਉਣ ਦਾ ਜਿਹੜਾ ਸੁਪਨਾ ਉਹ ਜਲਦ ਪੂਰਾ ਹੋਵੇਗਾ। ਤੇ ਖਾਸ ਕਰਕੇ 24 ਤਰੀਕ ਨੂੰ ਜਿਹੜਾ ਭੋਗ ਆ nimma loharka ਜੀ ਦਾ, ਉਹਨਾਂ ਦੇ ਜੱਦੀ ਪਿੰਡ ਲੋਹਾਰਕੇ ਵਿੱਚ, ਸੱਜਣਾਂ ਨੂੰ ਅਪੀਲ ਕੀਤੀ ਆ ਹਰ ਕੋਈ ਪਹੁੰਚੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।